ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Kurali ਦੇ ਪੰਜਾਬੀ ਰੇਹੜੀ ਵਾਲਿਆਂ ਵੱਲੋਂ ਅੱਜ ਪ੍ਰਵਾਸੀਆਂ ਦੀ ਰੇਹੜੀਆਂ ਨੂੰ ਚੱਕਣ ਦੇ ਲਈ ਗੁਜ਼ਾਰਿਸ਼ ਕੀਤੀ ਗਈ ਹੈ ਅਤੇ ਉਹਨਾਂ ਨੇ ਪ੍ਰਵਾਸੀਆਂ ਨੂੰ ਕਿਹਾ ਕਿ ਇੱਥੋਂ ਚਲੇ ਜਾਣ, ਕਿਉਂਕਿ ਇੱਕ ਤਾਂ ਉਹਨਾਂ ਵੱਲੋਂ ਸੜਕ ਤੇ ਹੀ ਰੇਹੜੀਆਂ ਖੜੀਆਂ ਕਰਕੇ ਕਿਤੇ ਨਾ ਕਿਤੇ ਟ੍ਰੈਫਿਕ ਵਿੱਚ ਵਾਧਾ ਪਾਈ ਜਾ ਰਹੀ ਹੈ ਅਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਇਸ ਵਕਤ ਪ੍ਰਵਾਸੀਆਂ ਦਾ ਮੁੱਦਾ ਛਾਇਆ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਅ, ਵਿਖਾਣ ਇਹ ਸਬਜ਼ੀ ਮੰਡੀ ਦੀਆਂ ਰੇਹੜੀਆਂ, ਜਿੱਥੇ ਕਿ ਨਜਾਇਜ਼ ਤੌਰ ਤੇ ਦੁਕਾਨ ਜੇਕਰ ਪੰਦਰਾਂ ਫੁੱਟ ਦੀ ਹੈ ਤਾਂ ਚਾਲੀ ਫੁੱਟ ਬਾਹਰ ਜਿਹੜੀਆਂ ਉਹ ਸਬਜ਼ੀਆਂ ਲਗਾਈਆਂ ਹੋਈਆਂ ਅਤੇ ਨਗਰ ਕੌਂਸਲ ਵੱਲੋਂ ਇਹਨਾਂ ਦੀ ਸਮਾਨ ਚੱਕਣ ਦੇ ਲਈ ਕੋਈ ਵੀ ਯਤਨ ਇਸ ਵਾਰ ਨਹੀਂ ਕੀਤਾ ਗਿਆ। ਤੇ ਦੋਨੋਂ ਪਾਸੇ ਰੇਹੜੀਆਂ, ਜੇਕਰ ਦੁਕਾਨਾਂ ਪੰਦਰਾਂ ਬਾਏ ਪੰਦਰਾਂ ਦੀਆਂ ਜਾਂ ਦਸ ਬਾਏ ਪੰਦਰਾਂ ਪੰਦਰਾਂ ਦੀ ਦੁਕਾਨ ਹੈ ਤਾਂ ਇਹਨਾਂ ਨੇ ਪੰਜਾਹ ਫੁੱਟ ਦੇ ਕਰੀਬ ਬਾਹਰ ਰੇਹੜੀਆਂ ਲਗਾਈਆਂ ਹੋਈਆਂ, ਜਿਸ ਨੂੰ ਲੈ ਕੇ ਹੁਣ ਟ੍ਰੈਫਿਕ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਅੱਜ ਕਈ ਪੰਜਾਬੀਆਂ ਵੱਲੋਂ ਇਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਕੱਲ ਤੱਕ ਇਹ ਰੇਹੜੀਆਂ ਚੱਕ ਕੇ ਅੰਦਰ ਕਰ ਲੈਣ ਅਤੇ ਇੱਥੋਂ ਚਲੇ ਜਾਣ। ਅਤੇ ਕੁਝ ਪ੍ਰਵਾਸੀਆਂ ਨੇ ਇਹ ਵੀ ਗੱਲ ਆਖੀ ਹੈ ਕਿ ਉਹਨਾਂ ਨੇ ਵੈਰੀਫਿਕੇਸ਼ਨ ਵੀ ਨਹੀਂ ਕਰਵਾਈ ਹੋਈ ਅਤੇ ਜੇਕਰ ਪੰਜਾਬ ਪੁਲਿਸ ਕਹਿੰਦੀ ਹੈ ਕਿ ਵੈਰੀਫਿਕੇਸ਼ਨ ਨਹੀਂ ਕਰਵਾਈ ਜਾਂਦੀ ਤਾਂ ਮਕਾਨ ਮਾਲਕ ਤੇ ਅਤੇ ਦੁਕਾਨ ਮਾਲਕ ਤੇ ਪਰਚਾ ਦਰਜ ਕੀਤਾ ਜਾਂਦਾ ਹੈ, ਪਰ ਇੱਥੇ ਕੁਝ ਵੀ ਵੇਖਣ ਨੂੰ ਨਹੀਂ ਮਿਲਦਾ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ ਤੇ ਕਿਤੇ ਨਾ ਕਿਤੇ ਪੁਲਿਸ ਵੀ ਦਬਦੀ ਹੋਈ ਨਜ਼ਰ ਆਉਂਦੀ ਹੈ। ਕੀ ਕਹਿਣਾ ਹੈ ਇਸ ਮੌਕੇ ਪੰਜਾਬੀ ਰੇਹੜੀ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।